ਮੇਰੇ ਪਿਓ ਦਾ ਕਤਲ ਹੋਇਆ ਮੇਰੀਆਂ ਅੱਖਾਂ ਸਾਹਮਣੇ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨੂੰ ਫਾਂਸੀ ਦਿੱਤੀ ਜਾਵੇ। ਜਿਵੇਂ ਮੇਰੇ ਪਿਓ ਨੂੰ ਮਾਰਿਆ ਗਿਆ, ਉਵੇਂ ਉਸ ਇਨਸਾਨ ਨੂੰ ਮਾਰਿਆ ਜਾਵੇ। ਸਾਨੂੰ ਖਤਰਾ ਉਹਦੇ ਤੋਂ, ਹਜੇ ਵੀ ਉਹ ਧਮਕੀਆਂ ਦਿੰਦਾ ਕਿ ਤੇਰਾ ਭਰਾ ਮਾਰਨਾ, ਤੇਰੀ ਮਾਂ ਮਾਰਨੀ ਆ। ਅਸੀਂ ਕਿੱਥੇ ਜਾਵਾਂਗੇ ਬਾਅਦ ਚੋਂ?
Jan Shakti News ਦੇਖ ਰਹੇ ਦਰਸ਼ਕਾਂ ਨੂੰ ਬਾਠ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੁੱਢ ਕਦੀਮੀ ਤੋਂ ਦੇਖਦੇ ਆ ਰਹੇ ਹਾਂ ਕਿ ਪਿੰਡਾਂ ਅਤੇ ਸ਼ਹਿਰਾਂ ਵਿੱਚ ਲੜਾਈ ਝਗੜੇ ਹੋਣੇ ਆਮ ਗੱਲ ਹੈ, ਪਰ ਇਹ ਲੜਾਈ ਝਗੜੇ ਇੱਕ ਦਿਨ ਜਾਨ ਦਾ ਖੌਫ ਬਣ ਜਾਣ। ਭਤੀਜੇ ਵੱਲੋਂ ਚਾਚੇ ਦਾ ਕਿਰਚ ਮਾਰ ਕੇ ਕਤਲ ਕਰ ਦੇਣਾ ਇਨਸਾਨੀਅਤ ਨੂੰ ਘਾਣ ਕਰਨ ਵਾਲੀ ਗੱਲ ਹੈ। ਅੱਜ ਤੁਹਾਨੂੰ ਲੈ ਕੇ ਆਏ ਹਾਂ ਇਤਿਹਾਸਕ ਪਿੰਡ ਢੁੱਡੀਕੇ ਵਿਖੇ, ਜਿੱਥੇ ਪਿਛਲੇ 2-3 ਦਿਨਾਂ ਤੋਂ ਤੂੰ ਤੂੰ ਮੈਂ ਮੈਂ ਹੁੰਦੀ ਹੋਈ ਅੱਜ ਕਤਲ ਤੱਕ ਗੱਲ ਪਹੁੰਚ ਗਈ। ਭਤੀਜੇ ਵੱਲੋਂ ਆਪਣੇ ਚਾਚੇ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਸਾਡੇ ਨਾਲ ਇਸ ਸਮੇਂ ਬਿਲਕ ਦਾ ਪਰਿਵਾਰ ਹੈ। ਆਓ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ ਅਤੇ ਉਹਨਾਂ ਤੋਂ ਜਾਣਦੇ ਹਾਂ ਕਿ ਕਿਵੇਂ ਹੋਈ ਇਹ ਵਾਰਦਾਤ। ਹਾਂਜੀ ਬੱਚਿਓ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਪਿਓ ਦਾ ਕਤਲ ਹੋਇਆ ਮੇਰੀਆਂ ਅੱਖਾਂ ਸਾਹਮਣੇ। ਮੈਂ ਉਸ ਬੰਦੇ ਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨੂੰ ਫਾਂਸੀ ਦਿੱਤੀ ਜਾਵੇ। ਜਿਵੇਂ ਮੇਰੇ ਪਿਓ ਨੂੰ ਮਾਰਿਆ ਗਿਆ, ਉਵੇਂ ਉਸ ਇਨਸਾਨ ਨੂੰ ਮਾਰਿਆ ਜਾਵੇ। ਉਹ ਨਹੀਂ, ਸਾਨੂੰ ਖਤਰਾ ਉਹਦੇ ਤੋਂ, ਹਜੇ ਵੀ ਉਹ ਧਮਕੀਆਂ ਦਿੰਦਾ ਕਿ ਤੇਰਾ ਭਰਾ ਮਾਰਨਾ, ਤੇਰੀ ਮਾਂ ਮਾਰਨੀ ਆ। ਅਸੀਂ ਕਿੱਥੇ ਜਾਵਾਂਗੇ ਬਾਅਦ ਚੋਂ? ਜਿਵੇਂ ਉਹਨੇ ਮੇਰੇ ਪਿਓ ਨੂੰ ਮਾਰਿਆ, ਉਵੇਂ ਹੀ ਉਹ ਮਰੇ। ਸਾਨੂੰ ਇਹੀ ਆ ਕਿ ਮੰਗ ਆ ਕਿ ਉਹਨੂੰ ਫਾਂਸੀ ਦਿੱਤੀ ਜਾਵੇ, ਉਹਨੂੰ ਫਾਂਸੀ ਦਿੱਤੀ ਜਾਵੇ ਬਸ।
ਮੈਂ ਜੀ ਦਿਓ ਜਾਣਕਾਰੀ ਜਿਹੜੀ ਇਹ ਘਟਨਾਕ੍ਰਮ ਹੋਇਆ ਜੀ।
ਬਾਈ ਜੀ, ਸਾਡਾ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ ਸੀਗਾ, ਆਪਦੇ ਘਰੇ ਲੜਾਈ ਕਰ ਰਿਹਾ ਸੀਗਾ। ਘਰ ਦੇ ਜਦੋਂ ਲੜਾਈ ਕਰਦਿਆਂ ਕਰਦਿਆਂ ਉਹਨਾਂ ਨੇ ਮੇਰੇ ਲੜਕੇ ਨੂੰ ਕਹੀ ਚੱਕ ਕੇ ਆ ਗਿਆ, ਕਹਿੰਦਾ ਕਿ ਮੈਂ ਤੇਰਾ ਪੁੱਤਰ ਵੱਢਣਾ ਵਾ।
ਕੌਣ ਕਹਿੰਦਾ ਜੀ ਪੁੱਤਰ ਵੱਢਣਾ?
ਜਸਵੰਤ ਸਿੰਘ ਜੱਸਾ।
ਠੀਕ ਹੈ।
ਹਾਂਜੀ, ਉਹ ਕਹਿੰਦਾ ਵੀ ਮੈਂ ਤੁਹਾਡਾ ਪੁੱਤਰ ਵੱਢਣਾ ਵਾ। ਤੇ ਮੈਂ ਉੱਠ ਕੇ ਇਹ ਗੱਲ ਕਹੀ ਆ, ਸਾਡੇ ਮੁੰਡੇ ਨੂੰ ਵੱਡੀ ਮੇਰੀ ਲੜਕੀ ਨੇ ਅੰਦਰ ਕਰ ਦਿੱਤਾ ਤੇ ਆਪਦੇ ਡੈਡੀ ਦੇ ਮੋਢੇ ਫੜ ਕੇ ਬਹਿ ਗਈ ਵੀ ਡੈਡੀ ਤੂੰ ਉੱਠਣਾ ਨਹੀਂਗਾ, ਕੰਧ ਢਾਈ ਜਾਂਦਾ ਢਾਈ ਜਾਂਦਾ, ਜੇ ਢਾਊਗਾ ਤੇ ਬਣਾਊਗਾ ਵੀ। ਇਸ ਕਰਕੇ ਕਹੀ ਮੇਰੇ ਕੁੜੀ ਮੋਢਿਆਂ ਤੋਂ ਫੜ ਕੇ ਡੈਡੀ ਨੂੰ ਆਪਦੇ ਨੂੰ ਬੈਠਾ ਹੀ ਰੱਖਿਓ, ਉਹ ਬੈਠਾ ਰਿਹਾ, ਕੁਛ ਨਹੀਂ ਅਸੀਂ ਬੋਲੇ। ਮੈਂ ਜ਼ਰੂਰ ਇੰਨੀ ਗੱਲ ਕਹੀ, ਮੈਂ ਕਿਹਾ ਤੂੰ ਵੀ ਇਹਨੂੰ ਕਿਉਂ ਸਾਡੇ ਮਗਰ ਪਿਆ ਹੋਇਆ ਵਾ, ਵੀ ਅਸੀਂ ਤੇਰਾ ਕੁਛ ਨਹੀਂ ਦੇਣਾ ਲੈਣਾਗਾ, ਤੂੰ ਆਪਦੇ ਘਰੇ ਲੜਦਾ ਵਾ ਲੜੀ ਚੱਲ। ਉਦੋਂ ਬਾਅਦ ਵਿੱਚ ਉਹਨੇ ਸਾਨੂੰ, ਅਸੀਂ ਸਾਡੇ ਫੁੱਫੜ ਜੀ ਜਿਹੜੇ ਵਿੱਚ ਸਮਝੌਤਾ ਕਰਾ ਕੇ ਗਏ ਸੀ, ਅਸੀਂ ਉਹਨਾਂ ਨੂੰ ਫੋਨ ਕੀਤਾ, ਉਹ ਸਾਨੂੰ ਕਹਿੰਦੇ ਵੀ ਤੁਸੀਂ ਕੁਛ ਨਾ ਬੋਲੋ, ਚੁੱਪ ਕਰਕੇ ਅੰਦਰ ਪੈ ਜਾਓ। ਅਸੀਂ ਰੋਟੀ ਵੀ ਨਹੀਂ ਪਕਾਈ, ਜੋ ਸਮਾਨ ਸੀ ਉਵੇਂ ਸਾਰਾ ਇਕੱਠਾ ਕਰਕੇ ਅੰਦਰ ਰੱਖ ਦਿੱਤਾ। ਅਸੀਂ ਆਪਦਾ ਕੁੰਡੇ ਲਾ ਕੇ ਅੰਦਰ ਪੈ ਗਏ ਆ। ਉਹਨੇ ਸਾਨੂੰ ਰਾਤ ਨੂੰ ਹਨੇਰੇ ਤੱਕ ਗਾਲਾਂ ਕੱਢੀਆਂ ਵਾ, ਅਸੀਂ ਫੇਰ ਵੀ ਚੁੱਪ ਕਰਕੇ ਪਏ ਰਹੇ। ਸੁਬਾਹ ਦਿਨ ਚੜਿਆ ਵਾ, ਚੜਿਆ ਜਦੋਂ ਫੇਰ ਉਹ ਲੱਗ ਗਿਆ ਕੰਧ ਢਾਉਣ। ਕੰਧ ਢਾਉਣ ਉਦੋਂ ਨੂੰ ਸਾਡੇ ਫੁੱਫੜ ਜੀ ਆ ਗਏ, ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਕਿਉਂ ਇਹ ਰੌਲਾ ਪਾ ਰਹੇ ਆ, ਵੀ ਤੁਹਾਡਾ ਸਾਰਾ ਨਿਬੜਿਆ ਵਾ, ਸਾਰਾ ਕੁਝ ਹੋਇਆ ਵਾ। ਤੇ ਉਦੋਂ ਬਾਅਦ ਵਿੱਚ ਉਹਨੇ ਫੁੱਫੜ ਜੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਫੁੱਫੜ ਜੀ ਸਾਨੂੰ ਇੱਧਰ ਆ ਗਏ ਆ, ਸਾਡੇ ਘਰੇ ਆ ਗਏ ਆ, ਉਹ ਸਾਨੂੰ ਐਂ ਕਹਿਣ ਲੱਗ ਪਏ ਵੀ ਕਹਿੰਦੇ ਵੀ ਹੁਣ ਤੁਹਾਡਾ ਸਾਰਾ ਸਮਝੌਤਾ ਹੋਇਆ ਵਾ, ਵੀ ਉਹ ਆਹ ਗੱਲ ਬੋਲਦਾ ਵਾ। ਅਸੀਂ ਕਿਹਾ ਫੁੱਫੜ ਜੀ ਬੋਲੇ, ਕਹਿੰਦਾ ਤੁਸੀਂ ਬਾਹਰ ਸੀ ਸਾਡੇ ਵਿੱਚ ਸੰਨ ਚ, ਸਾਡੀ ਮਾਤਾ ਦੀ ਪਹਿਲਾਂ ਡੈਥ ਹੋ ਗਈ ਸੀ, ਅਸੀਂ 1 ਸਾਲ ਪਹਿਲਾਂ ਬਾਹਰ ਵਿੱਚ ਕੱਢਿਆ ਸੀਗਾ।
ਉਦੋਂ ਸਾਡੇ ਨਾਲ ਜਾਣੀ ਉਹ ਵਧੀਆ ਰਹਿੰਦੇ ਸੀ, ਪਰ ਉਹ ਲੇਕਿਨ ਉਹ ਮੁੰਡੇ ਨੂੰ ਅਸੀਂ ਨਹੀਂ ਸੀ ਬੁਲਾ ਰਹੇ। ਤੇ ਉਹ ਤੋਂ ਬਾਅਦ ਵਿੱਚ ਜਦੋਂ ਫਿਰ ਅਸੀਂ ਕਹਿੰਦੇ ਵੀ ਚੱਲ ਤੁਸੀਂ ਬਾਰ ਬੰਦ ਕਰ ਦਿਓ, ਅਸੀਂ ਬਾਰ ਬੰਦ ਕਰ ਦਿੱਤਾ। ਬਾਰ ਵੀ ਉਹਨਾਂ ਉਹਦੇ ਪਿਓ ਨੇ ਤੇ ਇੱਕ ਸਾਡੇ ਜ਼ਿਮੀਂਦਾਰਾਂ ਦਾ ਭਾਈ ਸੀ ਇੱਥੇ ਨਾਲ ਲੱਗ ਕੇ ਉਹਨਾਂ ਨੇ ਬਾਰ ਬੰਦ ਕਰਤਾ, ਨਾਲ ਜਿਹੜੀ ਕੰਧ ਢਾਈ ਸੀ ਉਹ ਵੀ ਸਾਰੀ ਪੂਰੀ ਕਰ ਦਿੱਤੀ। ਉਦੋਂ ਬਾਅਦ ਵਿੱਚ ਅਸੀਂ ਕਿਹਾ ਵੀ ਚਲੋ ਕੰਧ ਨਿਕਲ ਗਈ, 5 ਵਜੇ ਤੱਕ ਕੰਧ ਨਿਕਲ ਗਈ ਸੀ, ਸਾਰਾ ਕੰਮ ਕੰਪਲੀਟ ਹੋ ਗਿਆ ਸੀਗਾ। ਉਦੋਂ ਬਾਅਦ ਵਿੱਚ ਚਲੋ ਮੈਨੂੰ ਲੱਗਦਾ ਵੀ 6:30 ਦਾ ਟਾਈਮ ਸੀਗਾ। ਇਹ ਮੇਰਾ ਬੇਟਾ ਸੀਗਾ, ਇਹ ਮੱਦੋ ਕੀ ਮੱਥਾ ਟੇਕਣ ਉੱਠ ਗਿਆ ਗੁਰਦੁਆਰੇ। ਉਦੋਂ ਬਾਅਦ ਵਿੱਚ ਇਹਦੇ ਡੈਡੀ ਨੂੰ ਉਹ ਜਣੀ ਇੱਧਰ ਬਾਹਰ ਨਿਕਲਿਆ ਵਾ, ਜਦੋਂ ਬਾਹਰ ਨਿਕਲ ਕੇ ਤੇ ਗਿਆ ਵਾ ਤੇ ਉਹਨੇ ਬਾਹਰ ਚੋਂ ਲੰਘਦਾ ਦੇਖਿਆ ਵਾ, ਬਾਹਰ ਚੋਂ ਲੰਘਦਾ ਦੇਖਿਆ ਜਦੋਂ, ਉਦੋਂ ਬਾਅਦ ਵਿੱਚ ਉਹਨੇ ਦੇਖਿਆ ਵੀ ਧਿਆਨ ਰੱਖਿਆ ਵਾ ਵੀ ਚਾਚਾ ਉਧਰੋਂ ਕਦੋਂ ਮੁੜ ਕੇ ਆਉਂਦਾ ਵਾ। ਉਹ ਉੱਥੇ ਮੋੜ ਤੇ ਆਪਣੇ ਸੜਕ ਤੇ ਜਾ ਕੇ ਬਹਿ ਗਿਆ। ਉਹ 15 ਕੁ ਮਿੰਟਾਂ ਪਿੱਛੋਂ ਮੁੜਿਆ ਆਉਂਦਾ ਵਾ। ਉਹਨੂੰ ਕੁਛ ਨਹੀਂ ਪਤਾ ਵੀ ਇਹ ਕੀ ਮੇਰੇ ਨਾਲ ਕਹਾਣੀ ਹੋਣੀ ਹੈ ਜਾਂ ਨਹੀਂ ਹੋਣੀ। ਉਹਦੇ ਹੱਥ 'ਚ ਕੁਛ ਨਹੀਂ ਸੀ, ਉਹ ਤਾਂ ਬਸ ਆਪਦਾ ਸਹਿਜ ਸੁਭਾਅ ਤੁਰਿਆ ਆਉਂਦਾ ਸੀਗਾ। ਉਹ ਇਹਨਾਂ ਨੇ ਜਦੋਂ ਉਹਨੇ ਦੇਖਿਆ ਵੀ ਇੱਥੇ ਵੀ ਕੋਈ ਬੰਦਾ ਨਹੀਂ, ਗਲੀ ਵਿੱਚ ਕੋਈ ਨਹੀਂ ਹੈਗਾ ਦਿਸ ਰਿਹਾ ਗਾ, ਤੇ ਉਹਨਾਂ ਨੇ ਉੱਠ ਕੇ ਉਹਦੇ ਐ ਕੋਲ ਦੀ ਲੰਘ ਗਿਆ। ਲੰਘ ਕੇ ਤੇ ਉਦੋਂ ਬਾਅਦ ਵਿੱਚ ਕਹਿੰਦੇ ਆ ਵੀ ਜੱਫਾ ਭਰਿਆ ਵਾ ਤੇ ਜੱਫਾ ਭਰ ਕੇ ਤੇ ਉਹਦੇ ਮਾਰਿਆ ਵਾ। ਜਦੋਂ ਮਾਰ, ਹਾਂਜੀ,
ਕੀ ਮਾਰਿਆ ਜੀ? ਕੀ ਮਾਰਿਆ ਜੀ?
ਘਰ ਚੋਂ ਮਾਰੀ ਆ ਜੀ।
ਠੀਕ।
ਹਾਂਜੀ, ਜਾਣੀ 5 ਇੰਚ ਤੋਂ 6 ਇੰਚ ਦੇ ਨੇੜੇ ਡਾਕਟਰ ਦੱਸ ਰਹੇ ਸੀ ਜ਼ਖਮ ਆ ਜਿਹੜਾ, ਜਾਣੀ ਜਿਹੜੀ ਕਹਿੰਦੇ ਸੀ ਮੇਨ ਨਾੜੀ ਉਹ ਕੱਟੀ ਗਈ ਆ। ਉਹ ਇੱਥੇ ਹੀ ਨਹੀਂ ਬੋਲਿਆ ਬਿਲਕੁਲ ਵੀ। ਜਦੋਂ ਉਧਰੋਂ ਮਾਰ ਕੇ ਭੱਜ ਕੇ ਘਰੇ ਆਇਆ ਵਾ, ਮੈਂ ਧਾਰ ਚੋ ਰਹੀ ਸੀਗੀ, ਧਾਰ ਮੈਂ ਚੋ ਲਈ ਸੀ, ਮਤਲਬ ਉੱਠਣ ਲਈ ਲੱਗੀ ਸੀਗੀ, ਤੇ ਉਹਨੇ ਉਹਦੀ ਮਾਂ ਕਹਿੰਦੀ ਆ ਵੀ ਕਿਹਨੂੰ ਮਾਰਿਆ ਆ, ਕਿਹਨੂੰ ਮਾਰਿਆ ਆ? ਕਹਿੰਦਾ ਮੈਂ ਆਪਦਾ ਕੰਮ ਕਰਿਆ ਆ, ਹੁਣ ਇਹਨਾਂ ਨੇ ਜਿਹੜਾ ਕੁਛ ਕਰਨਾ ਕਰ ਲੈਣ। ਜਦੋਂ ਇਹ ਮੇਰੀ ਕੁੜੀ ਨੂੰ ਵੀ ਇਹ ਗੱਲ ਸੁਣ ਗਈ, ਇਹ ਮੈਥੋਂ ਪਹਿਲਾਂ ਭੱਜ ਲਈ, ਮੈਂ ਇਹਦੇ ਮਗਰ ਭੱਜ ਲਈ। ਉਦੋਂ ਬਾਅਦ ਵਿੱਚ ਸਾਡੇ ਇੱਥੇ ਵੀ ਕਿਸੇ ਨੇ ਮੈਨੂੰ ਕਿਹਾ ਵੀ ਚਾਚੇ ਨੂੰ ਮਾਰ ਦਿੱਤਾ, ਪਰ ਮੈਨੂੰ ਐਂ ਨਹੀਂ ਪਤਾ ਲੱਗਿਆ ਵੀ ਕੌਣ ਸੀ ਉਹ, ਕਿਉਂ ਮੇਰੇ ਅੱਖਾਂ ਦਾ ਮੂਹਰੇ ਹਨੇਰਾ ਆ ਗਿਆ। ਮੈਨੂੰ ਇੰਨਾ ਜ਼ਰੂਰ ਸੁਣਿਆ ਵੀ ਚਾਚੇ ਨੂੰ ਮਾਰ ਦਿੱਤਾ। ਮੈਂ ਭੱਜ ਕੇ ਗਈ, ਕੁੜੀ ਮੈਥੋਂ ਮੂਹਰੇ ਗਈ ਆ। ਕੁੜੀ ਜਾ ਕੇ ਉੱਤੇ ਡਿੱਗ ਕੇ ਡੈਡੀ ਡੈਡੀ ਬਾਜਾਂ ਮਾਰੀਆਂ, ਮੈਂ ਸਿਰਾਂ ਤਾਂ ਚੱਕ ਕੇ ਵੀ ਬਾਜਾਂ ਮਾਰੀਆਂ, ਉਹਦਾ ਨਾਂ ਲੈ ਕੇ ਜਗਰਾਜ ਸਿੰਘ ਜਗਰਾਜ ਸਿੰਘ, ਪਰ ਉਹ ਬਿਲਕੁਲ ਨਹੀਂ ਬੋਲਿਆ। ਜਦੋਂ ਬੋਲਿਆ ਨਹੀਂ ਤੇ ਕੁੜੀ ਮੇਰੀ ਉੱਥੋਂ ਵਾਪਸ ਆ ਗਈ ਆ। ਵਾਪਸ ਆ ਕੇ ਕੁੜੀ ਡਾਂਗ ਲੈ ਕੇ ਜਸਵੰਤ ਸਿੰਘ ਜੱਸੇ ਕੋਲੇ ਵੀ ਗਈ ਆ, ਕਹਿੰਦੀ ਵੀ ਤੂੰ ਮੇਰੇ ਡੈਡੀ ਨੂੰ ਕਿਉਂ ਮਾਰਿਆ?
ਹਾਂਜੀ, ਅੱਗੇ ਮਾਰੀ।
ਜਦੋਂ ਉਹ ਭੱਜ ਕੇ ਆਇਆ, ਉਹਨੇ ਕਹਿਤਾ ਵੀ ਮੈਂ ਤਾਂ ਕੰਮ ਕਰ ਦਿੱਤਾ ਵਾ ਤੇ ਵੀ ਉਹ ਹੁਣ ਆਪਦਾ ਜਿਹੜਾ ਇਹਨਾਂ ਨੇ ਕਰਨਾ ਕਰ ਲੈਣ। ਜਦੋਂ ਮੈਂ ਭੱਜ ਕੇ ਗਈ ਆ ਤੇ ਬਸ ਉਦੋਂ ਨੂੰ ਖਤਮ ਵਾਂਗੂ ਹੀ ਸੀ, ਮਤਲਬ ਵੀ ਲਾ ਲਓ ਵੀ ਬੋਲੇ ਨਹੀਂ ਹੈਗੇ ਬਿਲਕੁਲ ਵੀ। ਤੇ ਬਸ ਉਹਨਾਂ ਨੂੰ 5-7 ਮਿੰਟਾਂ ਵਿੱਚ ਜਿੱਥੋਂ ਚੱਕ ਕੇ ਲੈ ਗਏ, ਆਪਣੇ ਹਸਪਤਾਲ ਲੈ ਕੇ ਗਏ, ਜਗਰਾਮੀ ਲੈ ਕੇ ਗਏ ਆ, ਫਿਰ CMC ਲੁਧਿਆਣੇ ਲੈ ਗਏ ਆ। ਬਸ ਉਦੋਂ ਬਾਅਦ ਵਿੱਚ ਉਹ ਬੋਲੇ ਨਹੀਂ ਹੈਗੇ ਬਿਲਕੁਲ।
ਹੁਣ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ?
ਅਸੀਂ ਤਾਂ ਇਹੀ ਵਾਸਤਾ ਇਨਸਾਫ ਮੰਗਦੇ ਆ, ਸਾਨੂੰ ਤਾਂ ਜਿਵੇਂ ਸਾਡਾ ਬੰਦਾ ਅੱਜ ਇਹਨਾਂ ਨੇ ਖਤਮ ਕੀਤਾ ਸੀ ਤਾਂ ਫਾਂਸੀ ਦੀ ਸਜ਼ਾ ਮੰਗਦੇ ਆ।
ਓਕੇ।
ਹਾਂਜੀ।
ਥਾਣਾ ਜੀਤਵਾਲ, ਜ਼ਿਲ੍ਹਾ ਮੋਗਾ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਪੱਤਰਕਾਰ ਬਾਠ ਬਾਠ ਬੋਲਦਾ ਬਾਈ, Jan Shakti News ਤੋਂ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਬਾਈ, ਉਹ ਜਿਹੜਾ ਢੁੱਡੀਕੇ ਮਰਡਰ ਹੋਇਆ, ਉਹਦੇ ਬਾਰੇ ਜਾਣਕਾਰੀ ਲੈਣੀ ਸੀ।
ਹਾਂਜੀ ਹਾਂਜੀ।
ਤੇ ਉਹ ਅਰੈਸਟ ਹੋ ਗਈ ਜੀ ਬੰਦੇ ਦੀ?
ਹੋ ਗਿਆ ਜੀ ਇਹਦਾ।
ਠੀਕ ਹੈ ਜੀ, ਕੋਈ ਧਾਰਾ ਧੂਰਾ 'ਚ ਵੀ ਵਾਧਾ ਕੀਤਾ ਗਿਆ ਸਰ?
ਧਾਰਾ ਪਹਿਲਾਂ 23 24 ਦਾ ਪਰਚਾ ਸੀ, ਹੁਣ 302 ਲਾ ਦਿੱਤੀ ਬਸ।
ਅੱਛਾ, ਠੀਕ ਹੈ ਜੀ, ਬੰਦੇ ਦੀ ਅਰੈਸਟ ਪੈ ਗਈ ਜੀ?
ਅਰੈਸਟ ਪੈ ਗਈ ਹੈ ਜੀ।
ਬਹੁਤ ਧੰਨਵਾਦ, ਠੀਕ ਹੈ ਸਰ।
ਹਾਂਜੀ ਹਾਂਜੀ।
ਓਕੇ ਜੀ।